ਕਿਆ ਬਾਤ! ਨਾਂ ਭੈਣੇ ਕੀ ਰੱਖਿਆ ਦਾ?
ਇਹਦਾ ਨਾਮ ਬੂਰੀਆ, ਗੁੜਤੀ ਜੱਗੂ।
ਕਿਆ ਬਾਤ ਹੈ! ਆਹ ਵੇਖੋ, ਕਬੱਡੀ ਨੂੰ ਲੋਕ ਇੰਨਾ ਪਿਆਰ ਕਰਦੇ ਐ, ਕਬੱਡੀ ਨੂੰ, ਕਬੱਡੀ ਦੇ ਖਿਡਾਰੀਆਂ ਨੂੰ ਇੰਨਾ ਸਤਿਕਾਰਦੇ ਐ। ਆ ਭੈਣ ਆਈ ਹੈ, ਮੇਰਾ ਖਿਆਲ ਹੈ ਵੀ ਦੋ ਕਿੰਨੇ ਮਹੀਨਿਆਂ ਦਾ ਬੱਚਾ ਜੀ ਇਹ? ਦੋ ਮਹੀਨਿਆਂ ਦਾ ਬੱਚਾ ਹੈ। ਕਹਿੰਦਾ ਵੀ ਨਾਮ ਮੈਂ ਇਹਦਾ ਬੂਰੀਆ ਰੱਖਿਆ ਹੈ ਔਰ ਗੁੜਤੀ ਮੈਂ ਦਵਾਉਣੀ ਹਾਕਮ ਵਾਲੀਏ ਜੱਗੂ ਤੋਂ। ਇਹ ਸਤਕਾਰ ਕਬੱਡੀ ਨੂੰ ਬਖਸ਼ਿਆ ਜਾ ਰਿਹਾ ਹੈ ਔਰ ਜੱਗੂ ਹੱਥ ਹੁੱਥ ਪੂੰਝਦਾ ਨੌਜਵਾਨ ਹੈ ਔਰ ਇਹ ਗੁੜਤੀ ਦੇ ਦੇ ਔਰ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਇਹ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀਆਂ ਕਰੇ। ਬੋਲੇ ਸੋ ਨਿਹਾਲ! ਕਿਆ ਬਾਤ ਹੈ! ਜਿਉਂਦੇ ਵਸਦੇ ਰਹੋ। ਇਹ ਸਤਕਾਰ ਨੌਜਵਾਨ ਹੈ, ਸਾਂਭ ਕੇ ਰੱਖਣਾ। ਲੈ ਹੁਣ ਐ ਕਰ, ਸ਼ਗਨ ਵੀ ਦੇ ਦੇ। ਹੁਣ ਮੈਨੂੰ ਪਤਾ ਵੀ ਤੇਰੀ ਜੇਬ 'ਚ ਹੁਣ ਤੂੰ ਹੈ ਨਹੀਂ ਕੁਛ, ਸ਼ਗਨ ਦੇ ਬੱਚੇ ਨੂੰ। ਸੋਹਣਿਆ, ਜਿਉਂਦਾ ਵਸਦਾ ਰਹਿ ਔਰ ਇਹ ਸਤਕਾਰ, ਇਹ ਪਿਆਰ ਤੁਹਾਡਾ ਇਸੇ ਤਰ੍ਹਾਂ ਬਰਕਰਾਰ ਰਵੇ। ਇਸੇ ਤਰ੍ਹਾਂ ਤੁਸੀਂ ਇਹਨਾਂ ਖਿਡਾਰੀਆਂ ਨੂੰ, ਆਉਣ ਵਾਲੇ ਸਮੇਂ ਦੇ ਭਵਿੱਖ ਨੂੰ ਨੌਜਵਾਨਾਂ ਗੁੜਤੀਆਂ ਦਿੰਦੇ ਰਹੋ। ਮਾਣ ਹੈ। ਲੈ ਭੈਣੇ ਤੈਨੂੰ, ਲੈ ਵੀਰਾ ਤੈਨੂੰ ਬਹੁਤ ਬਹੁਤ ਵਧਾਈਆਂ। ਸੱਚੇ ਪਾਤਸ਼ਾਹ ਇਸ ਬੱਚੇ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਉਮਰ ਕਰੇ ਔਰ ਹੋਰ ਤਰੱਕੀਆਂ ਕਰਨ। ਹਾਂ, ਇਹ ਤੇ ਫਿਰ ਪਤਾ ਹੈ ਵੀ ਜੱਗੂ ਨੇ ਦਿੱਤਾ ਹੈ। ਸੋ ਜਿਉਂਦਾ ਵਸਦਾ ਰਵੇ। ਆਓ ਜੁੜੀਏ। ਅਮਰਤ, ਜਿਉਂਦਾ ਵਸਦਾ ਰਹਿ ਸੋਹਣਿਆ, ਤੂੰ ਸਾਡਾ ਛੋਟਾ ਵੀਰ ਹੈ, ਮਾਣ ਹੈ ਸਾਨੂੰ ਤੇਰੇ ਤੇ। ਅਮਰਤ ਜੌਲ ਧੱਲੇ ਕਿਆਂ ਵਾਲਾ, ਇਹ ਪਿਆਰ ਨਾਲ ਇਹ ਕਹਿੰਦਾ ਉਸਤਾਦ ਜੀ, ਪਰ ਨਹੀਂ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।